ਸਤਿ ਸ਼੍ਰੀ ਅਕਾਲ ਜੀ। ਕੁਝ ਦਿਨ ਪਹਿਲਾਂ ਸ਼੍ਰੀ Amritsar ਸਾਹਿਬ ਦੇ ਵਿੱਚ ਡਾਕਟਰ ਭੀਮ ਰਾਓ Ambedkar ਦੀ ਮੂਰਤੀ ਦੀ ਬੇਅਦਬੀ ਸਾਹਮਣੇ ਆਈ। panjab ਦੇ ਵਿੱਚ ਹੋਈ ਇਸ ਬੇਅਦਬੀ ਦੀ ਘਟਨਾ ਦੇ ਉੱਪਰ ਦੇਸ਼ ਭਰ ਦੇ ਵਿੱਚ ਰੋਸ ਦਿਖਾਇਆ ਗਿਆ। ਇੱਥੋਂ ਤੱਕ ਕਿ panjab ਦੇ ਕਈ ਜ਼ਿਲ੍ਹਿਆਂ ਨੂੰ ਬੰਦ ਤੱਕ ਕੀਤਾ ਗਿਆ। ਇਸ ਮੁੱਦੇ ਹੋਰ ਰੰਗਤ ਦੇਣ ਦੇ ਲਈ ਧਰਮ ਜਾਤ ਪਾਤ ਦਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਹੁਣ ਜੋ ਘਟਨਾ ਸਾਹਮਣੇ ਆਈ ਹੈ, ਉਸ ਦੇ ਬਾਰੇ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਘਟਨਾ ਦੇ ਇੱਕ ਪਿੰਡ ਬਦਹਾੜਾ ਦੀ ਹੈ, ਜਿੱਥੇ ਕਿ ਰਾਤ ਨੂੰ ਤਕਰੀਬਨ 11 ਵਜੇ ਦੋ ਵਿਅਕਤੀ ਪਿੰਡ ਦੇ ਵਿੱਚ ਲੱਗੀ ਹੋਈ ਡਾਕਟਰ ਭੀਮ ਰਾਓ Ambedkar ਦੀ ਮੂਰਤੀ ਦੇ ਕੋਲ ਆਪਣੇ ਹੱਥਾਂ ਦੇ ਵਿੱਚ ਕਈ ਨੁਕੀਲੇ ਹਥਿਆਰ ਰਾਟ ਵਰਗੇ ਲੈ ਕੇ ਪਹੁੰਚੇ ਨੇ ਤੇ ਮੂਰਤੀ ਦੇ ਉੱਪਰ ਚੜ੍ਹ ਕੇ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਵੀ ਕਰਦੇ ਨੇ। ਡਾਕਟਰ ਭੀਮ ਰਾਓ Ambedkar ਦੀ ਮੂਰਤੀ ਦਾ ਇੱਕ ਹੱਥ ਕੱਟਿਆ ਗਿਆ ਤੇ ਉਸੇ ਕੱਟੇ ਹੱਥ ਦੇ ਨਾਲ ਉੱਥੇ ਮੌਕੇ ਦੇ ਉੱਪਰ ਖੜ੍ਹ ਕੇ ਤਸਵੀਰਾਂ ਵੀ ਖਿੱਚੀਆਂ ਗਈਆਂ। ਤਸਵੀਰਾਂ ਤੁਸੀਂ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋਵੋਗੇ। ਇਹਨਾਂ ਨੂੰ ਕਿਸੇ ਦੇ ਵੱਲੋਂ ਜ਼ਿੰਮੇਵਾਰੀ ਦੇ ਕੇ ਭੇਜਿਆ ਗਿਆ ਹੋਵੇ ਕਿ ਉੱਥੇ ਜਾ ਕੇ ਡਾਕਟਰ ਭੀਮ ਰਾਓ Ambedkar ਦੇ ਬੁੱਤ ਦੀ ਤੋੜ ਭੰਨ ਕਰਨੀ ਹੈ ਜਾਂ ਫਿਰ ਉੱਥੇ ਹੱਥ ਕੱਟ ਕੇ ਲੈ ਕੇ ਆਉਣਾ, ਤਾਂ ਜੋ ਇਸ ਦੇ ਨਾਲ ਜਿਹੜਾ ਹਰਿਆਣੇ ਦੇ ਵਿੱਚ ਵੀ panjab ਵਾਂਗ ਜਿਹੜਾ ਮਾਹੌਲ ਬਣਿਆ ਜਾ ਸਕੇ। ਹਰਿਆਣੇ ਦੇ ਵਿੱਚ ਇਹ ਵਾਪਰੀ ਘਟਨਾ 2 ਫਰਵਰੀ ਦੀ ਹੈ, ਜੋ 9 ਫਰਵਰੀ ਨੂੰ ਇਸ ਦੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ। 7 ਦਿਨਾਂ ਦੇ ਫਰਕ ਦੇ ਨਾਲ ਜਿਹੜਾ ਇਹ ਵੀਡੀਓ ਦਾ ਸਾਹਮਣੇ ਆਉਣਾ ਇੱਕ ਰੂਪ ਦੇ ਵਿੱਚ ਪ੍ਰਸ਼ਾਸਨ ਦੇ ਉੱਪਰ ਵੀ ਜਿਹੜਾ ਸਵਾਲ ਖੜ੍ਹਾ ਕਰ ਦਿੰਦੀ ਹੈ। panjab ਦੇ ਵਿੱਚ ਹਥੌੜੇ ਮਾਰਨ ਲੱਗੇ ਨੌਜਵਾਨ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਉਸ ਦੇ ਉੱਪਰ ਮੁਕੱਦਮਾ ਵੀ ਚਲਾਇਆ ਗਿਆ, ਪਰ ਹਰਿਆਣੇ ਦੇ ਵਿੱਚ ਇੱਕ ਦੋ ਬਿਆਨ ਦੇਣ ਤੋਂ ਬਿਨਾਂ ਨਾ ਤਾਂ Haryana ਬੰਦ ਦੀ ਕਾਲ ਦਿੱਤੀ ਗਈ, ਨਾ ਹੀ ਇਸ ਸੰਬੰਧਿਤ ਕੋਈ ਪ੍ਰੋਗਰਾਮ ਦੇਣ ਦੀ ਗੱਲ ਸਾਹਮਣੇ ਆਈ। ਤਾਂ ਹੁਣ ਖੁਦ ਹੀ ਜਿਹੜਾ ਸੋਚ ਸਕਦੇ ਹੋ ਕਿ ਇਹਨਾਂ ਮੁੱਦਿਆਂ ਨੂੰ ਲੈ ਕੇ panjab ਦੇ ਵਿੱਚ ਕੀ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਤੇ panjab ਦੀ ਆਮ ਆਦਮੀ ਪਾਰਟੀ ਦੀ ਸਰਕਾਰ। panjab ਵਿੱਚ ਬੇਅਦਬੀ ਹੋਣ ਤੇ ਕਾਂਗਰਸ ਤੇ ਬੀਜੇਪੀ ਨੇ ਸਵਾਲ ਚੁੱਕੇ ਸੀ, ਪਰ ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਹੋਣ ਤੇ ਹੀ ਜਿਹੜਾ ਉਹ ਬੇਅਦਬੀ ਹੋ ਜਾਂਦੀ। ਅਸਲ ਅਸਲ ਦੇ ਵਿੱਚ ਇਸ ਦੀ ਸੱਚਾਈ ਜਿਹੜੀ ਉਹ ਖੁੱਲ੍ਹ ਕੇ ਸਾਹਮਣੇ ਤਾਂ ਹਾਲੇ ਤੱਕ ਨਹੀਂ ਆ ਸਕੀ। ਦੇਖਣਾ ਹੋਵੇ ਤਾਂ ਕਿ ਕਿੰਨੇ ਸਮੇਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਇਸ ਦੇ ਉੱਪਰ ਕਾਰਵਾਈ ਕਰਦਾ ਤੇ ਸੱਚਾਈ ਜਿਹੜੀ ਸਾਹਮਣੇ ਆਉਂਦੀ। ਇੱਕ ਹਫ਼ਤਾ ਹੋ ਚੁੱਕਿਆ ਹੈਗਾ, ਹੱਥ ਕੱਟ ਕੇ ਲੈ ਕੇ ਗਏ ਨੌਜਵਾਨ ਦੀ ਵੀਡੀਓ ਇੱਕ ਹਫ਼ਤੇ ਬਾਅਦ ਸਾਹਮਣੇ ਆਉਂਦੀ ਹੈ। ਇਸ ਮਾਮਲੇ ਦੇ ਵਿੱਚ ਨਾ ਤਾਂ ਕਿਸੇ ਪ੍ਰਕਾਰ ਦੀ ਕੋਈ FIR ਦੀ ਗੱਲਬਾਤ ਸਾਹਮਣੇ ਆਈ, ਨਾ ਹੀ ਕੋਈ ਕਾਰਵਾਈ ਕਰਨ ਦੀ ਗੱਲਬਾਤ ਸਾਹਮਣੇ ਆਈ। ਤੁਸੀਂ ਵੀਡੀਓ ਦੇ ਵਿੱਚ ਜਿਹੜਾ ਸਾਫ਼ ਦੇਖ ਸਕਦੇ ਹੋਵੋਗੇ ਕਿ ਇਸ ਤਰੀਕੇ ਦੇ ਨਾਲ ਮੁਜਰਮ ਵੱਲੋਂ ਜਿਹੜਾ ਇਸ ਪੂਰੀ ਵਾਰਦਾਤ ਨੂੰ ਅੰਜਾਮ ਜਿਹੜਾ ਉਹ ਦਿੱਤਾ ਗਿਆ। ਮੌਕੇ ਤੇ ਉੱਪਰ ਜਿਹੜੇ ਰਾਤ ਦੇ ਸਮੇਂ।
ਜੀ ਹਾਂਜੀ, ਇਹ ਤਸਵੀਰਾਂ ਅਸੀਂ ਨੇ ਤੁਹਾਡੇ ਨਾਲ ਹਰਿਆਣੇ ਦੀਆਂ ਸਾਂਝੀਆਂ ਕੀਤੀਆਂ ਨੇ। ਸੋ ਪੂਰੀ ਗੱਲਬਾਤ ਜਿਹੜੀ ਤੁਸੀਂ ਸੁਣ ਲਈ ਹੋਵੇਗੀ ਕਿ ਕਿਸ ਤਰੀਕੇ ਦੇ ਨਾਲ ਜਿਹੜਾ Haryana ਦੇ ਪਿੰਡ ਦੇ ਵਿੱਚ ਇੱਕ ਵੱਡੀ ਬੇਅਦਬੀ ਦੀ ਘਟਨਾ ਵਾਪਰਦੀ ਹੈ। ਜਦੋਂ ਇਹੀ ਘਟਨਾ ਪੰਜਾਬ ਦੇ ਵਿੱਚ ਹੁੰਦੀ ਹੈ ਤਾਂ ਇਸ ਦਾ ਜਿਹੜਾ ਬੜਾ ਰੌਲਾ ਪਾਇਆ ਜਾਂਦਾ ਹੈਗਾ। ਪੰਜਾਬ ਦੇ ਪੰਜ ਵੱਡੇ ਸ਼ਹਿਰ, ਜਿਨ੍ਹਾਂ ਦੇ ਵਿੱਚ Amritsar, ਜਲੰਧਰ ਅਤੇ ਲੁਧਿਆਣਾ ਅਤੇ ਹੋਰ ਸ਼ਹਿਰ ਬੰਦ ਕੀਤੇ ਜਾਂਦੇ ਨੇ। ਭਾਵੇਂ ਕਿ ਛੋਟੇ-ਮੋਟੇ ਸ਼ਹਿਰਾਂ ਦੇ ਵਿੱਚ ਜਿਹੜਾ ਬੰਦ ਦਾ ਅਸਰ ਦੇਖਣ ਨੂੰ ਮਿਲਦਾ ਹੈਗਾ, ਬਹੁਤ ਸਾਰੇ ਲੋਕਾਂ ਦੇ ਨਾਲ ਦੁਕਾਨਾਂ ਬੰਦ ਕਰਨ ਨੂੰ ਲੈ ਕੇ ਝੜਪਾਂ ਵੀ ਹੁੰਦੀਆਂ ਨੇ, ਪਰ ਇੱਥੇ ਲੱਗੇ ਹੋਏ CCTV ਕੈਮਰੇ ਦੇ ਵਿੱਚ ਸਾਫ਼ ਨਜ਼ਰ ਆਉਂਦਾ ਹੈਗਾ ਕਿ ਦੋ ਵਿਅਕਤੀ ਆਉਂਦੇ ਨੇ ਜਿਨ੍ਹਾਂ ਦੇ ਮੂੰਹ ਜਿਹੜੇ ਉਹ ਬੰਨੇ ਹੋਏ ਨੇ। ਮੂੰਹ ਬੰਨਣ ਤੋਂ ਬਾਅਦ ਉਹਨਾਂ ਦੇ ਹੱਥਾਂ ਦੇ ਵਿੱਚ ਨੁਕੀਲੇ ਹਥਿਆਰ, ਕੁਝ ਰਾੜਾਂ ਵਗੈਰਾ ਨਜ਼ਰ ਆਉਂਦੀਆਂ ਨੇ, ਜਿਸ ਦੇ ਨਾਲ ਉਹ ਇਸ ਮੂਰਤੀ ਦਾ ਜਿਹੜਾ ਹੱਥ ਹੈ ਉਹ ਵੱਢ ਕੇ ਨਾਲ ਲੈ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨਾਲ ਖਿੱਚਣ ਲੱਗੇ ਹੋਏ ਨੇ ਅਤੇ ਉਸ ਨੂੰ ਲੈ ਕੇ ਨਾਲ ਹਥਿਆਰ ਜਿਹੜੇ ਉਹ ਦਿਖਾਏ ਜਾ ਰਹੇ ਨੇ ਵੀਡੀਓ ਦੇ ਵਿੱਚ। ਸੋ ਇੱਕ ਪਿੰਡ ਦੇ ਵਿੱਚ ਇੱਕ ਉੱਚੇ ਥੜੇ ਦੇ ਉੱਪਰ ਜਿਹੜੀ ਇਹ ਮੂਰਤੀ ਲੱਗੀ ਹੋਈ ਹੈਗੀ, ਜਿਸ ਦੇ ਉੱਪਰ ਚੜ੍ਹ ਕੇ ਇਸ ਤਰੀਕੇ ਦੇ ਨਾਲ ਰਾਤ ਨੂੰ 11 ਵਜੇ ਇਸ ਘਟਨਾ ਨੂੰ ਪੂਰਾ ਅੰਜਾਮ ਜਿਹੜਾ ਉਹ ਦਿੱਤਾ ਗਿਆ ਹੈਗਾ। ਹਾਲਾਂਕਿ ਹਰਿਆਣੇ ਦੇ ਵਿੱਚ ਇੱਕ ਦੋ ਜਥੇਬੰਦੀਆਂ ਨੂੰ, ਹਿਸਾਰ ਦੇ ਵਿੱਚ ਇੱਕ ਦੋ ਜਥੇਬੰਦੀਆਂ ਤੋਂ ਬਿਨਾਂ ਹੋਰ ਕਿਸੇ ਦਾ ਜਿਹੜਾ ਬਿਆਨ ਸਾਹਮਣੇ ਨਹੀਂ ਆਇਆ, ਨਾ ਹੀ ਕਿਸੇ ਪੋਲੀਟੀਕਲ ਪਾਰਟੀ ਦਾ, ਨਾ ਹੀ ਜਿਹੜਾ ਕਿਸੇ ਹੋਰ ਸੰਸਥਾ ਦਾ। ਇੱਥੋਂ ਤੱਕ ਕਿ ਜਦੋਂ ਪੰਜਾਬ ਦੇ ਵਿੱਚ ਇਹ ਘਟਨਾ ਹੁੰਦੀ ਹੈ ਤਾਂ ਬੀਜੇਪੀ ਅਤੇ ਕਾਂਗਰਸ ਦੇ ਵੱਲੋਂ ਜਿਹੜਾ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਉੱਪਰ ਸਵਾਲ ਚੁੱਕੇ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਬੇਅਦਬੀ ਹੋ ਜਾਂਦੀ ਹੈ। ਬਲਕਿ Amritsar ਦੇ ਵਿੱਚ ਜਿਹੜਾ ਉਸ ਨੌਜਵਾਨ ਦੇ ਵੱਲੋਂ ਕੇਵਲ ਹਥੌੜੇ ਹੀ ਜਿਹੜੇ ਉਹ ਮਾਰੇ ਗਏ ਸੀ, ਪਰ ਹੁਣ ਇੱਥੇ ਜਿਹੜੇ ਦੋ ਵਿਅਕਤੀ ਨੇ ਇਹ ਬਾਂਹ ਤੱਕ ਕੱਟ ਕੇ ਨਾਲ ਲੈ ਜਾਂਦੇ ਨੇ। ਅਜਿਹੀਆਂ ਤਸਵੀਰਾਂ ਦਾ ਜਿਹੜਾ ਸਾਹਮਣੇ ਆਉਣਾ ਇੱਕ ਬਹੁਤ ਹੀ ਜਿਹੜੀ ਸ਼ਰਮਨਾਕ ਗੱਲ ਹੈ, ਕਿਉਂਕਿ ਅਜਿਹੀਆਂ ਹਰਕਤਾਂ ਕਰਦੇ ਹੋਏ ਮਾਹੌਲ ਨੂੰ ਜਿਹੜਾ ਵਿਗਾੜਨ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਤਸਵੀਰਾਂ ਹਰਿਆਣੇ ਦੀਆਂ ਨੇ, ਜਿੱਥੇ ਕਿ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦੇ ਨਾਲ ਤੋੜ-ਫੋੜ ਕੀਤੀ ਜਾਂਦੀ ਹੈ। ਹਾਲਾਂਕਿ ਇਹਨਾਂ ਵਿਅਕਤੀਆਂ ਦੇ ਵੱਲੋਂ ਬੁੱਤ ਦੇ ਨਾਲ ਹੋਰ ਵੀ ਤੋੜ-ਫੋੜ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਮੌਕੇ ਦੇ ਉੱਪਰ ਸਾਧਨਾਂ ਦਾ ਲੰਘਣਾ ਜਿਹੜਾ ਇਹਨਾਂ ਨੂੰ ਪਰੇਸ਼ਾਨ ਕਰਦਾ ਰਿਹਾ, ਜਿਸ ਦੇ ਕਰਕੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਉੱਥੇ ਖੜ੍ਹ ਕੇ ਆਪਣੇ ਫੋਨ ਦੇ ਨਾਲ ਤਸਵੀਰਾਂ ਤਾਂ ਜ਼ਰੂਰ ਲੈਂਦੇ ਗਏ, ਜਦੋਂ ਕੋਈ ਸਾਧਨ ਆਉਂਦਾ ਹੈਗਾ ਤਾਂ ਉਦੋਂ ਲੁੱਕ ਕੇ ਬੈਠ ਜਾਂਦੇ ਸੀ। ਸੋ ਰਾਤ ਦੇ ਸਮੇਂ ਦੇ ਵਿੱਚ ਜਿਹੜਾ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਪਰ ਹਰਿਆਣੇ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਕਿਸੇ ਦੇ ਵੱਲੋਂ ਵੀ ਜਿਹੜੀ ਇਸ ਘਟਨਾ ਦੀ ਨਿੰਦਾ ਤੱਕ ਨਹੀਂ ਕੀਤੀ ਗਈ, ਬਲਕਿ ਇਸ ਖਬਰ ਨੂੰ ਜਿਹੜਾ ਵੱਡੇ ਚੈਨਲਾਂ ਦੇ ਉੱਪਰ ਪੂਰੇ ਤਰੀਕੇ ਨਾਲ ਦੱਬ ਕੇ ਰੱਖ ਦਿੱਤਾ ਗਿਆ ਅਤੇ ਇਹ ਘਟਨਾ ਸਾਹਮਣੇ ਉਜਾਗਰ ਨਹੀਂ ਕੀਤੀ।